ਸਫਾਈ ਸੇਵਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਫਾਈ ਸੇਵਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਿਊਨਿਸਪਲ ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਗਰ ਕੌਂਸਲ ਜਗਰਾਉਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਜਗਰਾਉਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! हमारी मांगें पूरी करो। पूरी करो, पूरी करो। चाहे कोई मजबूरी हो। मांग हमारी पूरी हो। ਚਾਹੇ ਕੋਈ ਮਜਬੂਰੀ ਹੋ। ਮੰਗ ਹਮਾਰੀ ਪੂਰੀ ਹੋ। ਟੁੱਕੀ ਟਿੱਕੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਟੁੱਕੀ ਟਿੱਕੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਆਵਾਜ਼ ਦੋ। ਆਵਾਜ਼ ਦੋ। ਆਵਾਜ਼ ਦੋ। ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਵੀਰ ਜੀ, ਅੱਜ ਤੁਸੀਂ ਸਟ੍ਰਾਈਕ ਤੇ ਬੈਠੇ ਆ, ਸਫਾਈ ਕਰਮਚਾਰੀ, ਤਕਰੀਬਨ ਨਗਰ ਕੌਂਸਲ ਪੂਰਾ ਸਟਾਫ ਹੀ ਬੈਠ ਗਿਆ ਹੈਗਾ। ਕੀ ਕਾਰਨ ਹੈ? ਤੁਸੀਂ ਕਿਉਂ ਅੱਜ ਕਲਮ ਛੋੜ ਤੇ ਹੀ ਕੀਤਾ ਕੰਮ ਸ਼ੁਰੂ, ਜਿਹੜਾ ਇਹ ਵੀ ਕੰਮ ਨਹੀਂ ਕਰਨਾ, ਕਿਉਂ ਕਾਰਨ?
ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕੂੜੇ ਦੀ ਸਾਂਭ ਸੰਭਾਲ ਸੰਬੰਧੀ ਸੈਗਰੀਗੇਸ਼ਨ ਕਰਨ ਲਈ ਜੋ ਐਨਜੀਟੀ ਵੱਲੋਂ ਚੱਲ ਰਿਹਾ ਹੈਗਾ ਵਾ, ਸ਼ਹਿਰ ਅੰਦਰ ਕੂੜੇ ਨੂੰ ਡੰਪ ਕਰਨ ਲਈ ਜਗ੍ਹਾ ਨਹੀਂ ਹੈਗੀ। ਉਹਦਾ ਅਰੇਂਜਮੈਂਟ ਸਾਡੇ ਨਗਰ ਕੌਂਸਲ ਜਗਰਾਉਂ ਵੱਲੋਂ ਕੀਤਾ ਜਾਣਾ, ਜਿਹਦੇ ਸੰਬੰਧ ਦੇ ਵਿੱਚ ਅਸੀਂ ਕਈ ਵਾਰ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ ਹਾਂ, ਪਰ ਉਹਦਾ ਕੋਈ ਹੱਲ ਨਾ ਹੋਣ ਤੇ ਕੱਲ੍ਹ ਸਾਨੂੰ ਸਾਡੇ ਸਤਿਕਾਰਯੋਗ ਈਓ ਸਾਹਿਬ ਵੱਲੋਂ ਹੁਕਮ ਜਾਰੀ ਹੋਏ ਜ਼ਬਾਨੀ ਵੀ ਇੱਦਾਂ ਕਰਕੇ ਵੀ ਉਹ ਕਮੇਟੀ ਦੀ ਮਾਲਕੀ ਵਾਲੀ ਜਗ੍ਹਾ ਜਿਹੜੀ ਪਈ ਹੈਗੀ ਆ, ਵੀ ਉੱਥੇ ਜਾ ਕੇ ਤੁਸੀਂ ਕੂੜੇ ਦੀ ਜਿਹੜੀ ਸਾਂਭ ਸੰਭਾਲ ਕਰਨੀ ਆ ਜਾਂ ਉਹਨੂੰ ਸੈਗਰੀਗੇਸ਼ਨ ਕਰਨਾ, ਉਸ ਜਗ੍ਹਾ ਨੂੰ ਸਾਫ਼ ਸਫਾਈ ਕਰਕੇ ਤੇ ਉਹਦੀ ਸੈਟਿੰਗ ਕਰ ਲਓ, ਜਿੱਥੇ ਕਿਤੇ ਥੋੜ੍ਹਾ ਬਹੁਤ ਕੂੜਾ ਪਾ ਕੇ ਟੋਭਾ ਜਾਂ ਜੋ ਵੀ ਆ ਟੋਇਆ, ਉਹਨੂੰ ਪੱਧਰਾ ਕਰ ਲਓ। ਸਾਡੀ ਟੀਮ ਉੱਥੇ ਗਈ। ਉੱਥੇ ਜਾ ਕੇ ਜਦੋਂ ਅਸੀਂ ਦੇਖਿਆ, ਉੱਥੇ ਜਗ੍ਹਾ ਤੇ ਗੇਟ ਲੱਗਿਆ ਹੋਇਆ ਸੀ। ਉਸ ਗੇਟ ਨੂੰ ਖੋਲ੍ਹਣ ਲਈ ਸਾਡੀ ਟੀਮ ਵੱਲੋਂ ਆਸੇ-ਪਾਸੇ ਦੇ ਦੁਕਾਨਦਾਰਾਂ ਨੂੰ ਜਾਂ ਉੱਥੋਂ ਦੀ ਪਬਲਿਕ ਨੂੰ ਪੁੱਛਿਆ ਗਿਆ ਵੀ ਇਹ ਗੇਟ ਕਿਹਨੇ ਲਾਇਆ ਭਾਈ, ਵੀ ਇਹਨੂੰ ਖੋਲ੍ਹ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੀ ਜਿਹੜੀ ਮਸ਼ੀਨਰੀ ਆ ਅੰਦਰ ਲਿਜਾ ਕੇ ਉਹ ਕਰ ਲਈਏ। ਇੰਨੇ ਨੂੰ ਉੱਥੋਂ ਦੇ ਕੋਈ ਰਾਜੂ ਨਾਮ ਦਾ ਜਿਹੜਾ ਕਬਾੜੀਆ, ਉਹ ਆਇਆ ਤੇ ਆਉਂਦੇ ਹੀ ਬੋਲਣ ਲੱਗਾ ਵੀ ਤੁਸੀਂ ਕਿੱਥੋਂ ਆ ਗਏ, ਚੂੜੇ ਆ ਗਏ ਆ, ਤੇ ਵੀ ਆ ਤੁਸੀਂ ਜਾਣਦੇ ਨਹੀਂ, ਤੁਸੀਂ ਮਤਲਬ ਗਾਲਾਂ, ਗਾਲੀ ਗਲੋਚ, ਜਾਤੀ ਸੂਚਕ ਸ਼ਬਦ ਬੋਲਣ ਲੱਗਾ। ਇੰਨੇ ਨੂੰ ਹੋਰ ਵੀ ਪਬਲਿਕ ਉੱਥੇ ਇਕੱਠੀ ਹੋ ਗਈ ਤੇ ਸ਼ਹਿਰ ਦੇ ਨੁਮਾਇੰਦੇ ਵੀ ਉੱਥੇ ਆਏ ਤੇ ਮਾਹੌਲ ਤਣਾਅਪੂਰਨ ਹੋਣ ਤੇ ਅਸੀਂ ਉੱਥੋਂ ਵਾਪਸ ਦਫ਼ਤਰ ਆ ਗਏ ਨਗਰ ਕੌਂਸਲ। ਤੇ ਬਾਅਦ ਦੇ ਵਿੱਚ ਇੱਥੇ ਜੋ ਵੀ ਹੋਇਆ ਈਓ ਸਾਹਿਬ ਵੱਲੋਂ ਜਾਂ ਉੱਥੋਂ ਦੇ ਲੋਕਾਂ ਵੱਲੋਂ ਜੋ ਵੀ ਕੋਈ ਗੱਲ ਹੋਈ ਆ, ਉਸ ਤੋਂ ਬਾਅਦ ਅਸੀਂ ਆਪਣਾ ਇਹ ਕਰਤਾ। ਪਰ ਸਾਡੇ ਵੱਲੋਂ ਜਿਹੜੀ ਸਾਡੀ ਯੂਨੀਅਨ ਵੱਲੋਂ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਜ਼ਿਲ੍ਹਾ ਲੁਧਿਆਣਾ ਵੱਲੋਂ ਜੋ ਹੁਕਮ ਹੋਇਆ ਵੀ ਜਦੋਂ ਤੱਕ ਸਾਡੀ ਇਹ ਕੂੜੇ ਨੂੰ ਰੱਖ ਰਖਾਵ ਸਾਂਭ ਸੰਭਾਲ ਦੀ ਜਿਹੜੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਨਾ ਸਾਫ਼ ਸਫਾਈ ਕਰਾਂਗੇ ਔਰ ਨਾ ਹੀ ਜਿਹੜੇ ਸਾਡੇ ਕਲੈਰੀਕਲ ਸਟਾਫ ਆ ਉਹਨਾਂ ਵੱਲੋਂ ਵੀ, ਕਿਉਂਕਿ ਜਦੋਂ ਵੀ ਕੋਈ ਨਾ ਕੋਈ ਗੱਲ ਆਉਂਦੀ ਆ, ਉਹ ਮਿਊਨਿਸਪਲ ਮੁਲਾਜ਼ਮਾਂ ਦੇ ਉਲਟ ਹੀ ਆਉਂਦੀ ਆ ਵੀ ਮਿਊਨਿਸਪਲ ਜਿਹੜੇ ਕਮੇਟੀ ਦੇ ਨਗਰ ਕੌਂਸਲ ਜਗਰਾਉਂ ਦੇ ਕਰਮਚਾਰੀ ਆ, ਉਹਨਾਂ ਦੀ ਵੀ ਗਲਤੀ ਕੱਢੀ ਜਾਂਦੀ ਆ। ਇਹ ਕਿਉਂ? ਮੁਲਾਜ਼ਮਾਂ ਦਾ ਕੀ ਕਸੂਰ ਆ? ਸਾਨੂੰ ਤਾਂ ਜੋ ਹੁਕਮ ਹੋ ਰਿਹਾ ਵਾ ਅਸੀਂ ਤਾਂ ਉਹ ਕਰਦੇ ਆ। ਸਾਨੂੰ ਤਾਂ ਜਿੱਥੇ ਸਾਡੇ ਅਫਸਰ ਸਾਹਿਬਾਨਾਂ ਨੇ, ਅਸੀਂ ਤਾਂ ਮੁਲਾਜ਼ਮ ਆ ਨਗਰ ਕੌਂਸਲ ਦੇ, ਸਾਨੂੰ ਜੋ ਹੁਕਮ ਹੋਣਾ ਅਸੀਂ ਉੱਥੇ ਚਲੇ ਜਾਣਾ, ਸਾਡਾ ਕੀ ਕਸੂਰ ਆ? ਇਸ ਕਰਕੇ ਜਿਹੜਾ ਇਹ ਅੱਜ ਦਾ ਧਰਨਾ ਰੱਖਿਆ ਵਾ, ਇਹ ਅਣਮਿੱਥੇ ਸਮੇਂ ਲਈ ਹੈ। ਜਦੋਂ ਤੱਕ ਕੂੜੇ ਦੀ ਸਾਂਭ ਸੰਭਾਲ ਦਾ ਪੱਕਾ ਹੱਲ ਨਹੀਂ ਹੁੰਦਾ ਜਾਂ ਉਹਦੇ ਲਈ ਮੁਲਾਜ਼ਮ ਭਰਤੀ ਨਹੀਂ ਕੀਤੇ ਜਾਂਦੇ, ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ।
ਸਰ ਜੀ, ਤੁਸੀਂ ਨਗਰ ਕੌਂਸਲ ਦੇ ਵਿੱਚ ਆ, ਕੀ ਨਗਰ ਕੌਂਸਲ ਦੇ ਕੋਲ ਕੋਈ ਜਗ੍ਹਾ ਹੈ ਨਹੀਂ ਸ਼ਹਿਰ ਦੇ ਵਿੱਚ ਕੂੜਾ ਡੰਪ ਕਰਨੇ ਵਾਸਤੇ?
ਨਹੀਂ, ਹੈ ਨਹੀਂ ਜਗ੍ਹਾ ਜੀ।
ਜਿਹੜੀਆਂ ਆਪਣੀਆਂ ਕਮੇਟੀ ਦੀਆਂ ਜਗ੍ਹਾ ਪਈਆਂ ਸੀ, ਉਹ ਕਿੱਧਰ ਗਈਆਂ?
ਉਹਨਾਂ ਤੇ ਕੁਝ ਬੰਦਿਆਂ ਕੋਲ ਕਬਜ਼ੇ ਕੀਤੇ ਹੋਏ ਸੀ ਜੀ। ਸਾਨੂੰ ਮਾਨਯੋਗ ਪ੍ਰਧਾਨ ਜੀ ਤੇ ਮਾਨਯੋਗ ਈਓ ਸਾਹਿਬ ਨੇ ਕਿਹਾ ਸੀ ਵੀ ਉਸ ਜਗ੍ਹਾ ਤੇ ਉਹਨੂੰ ਸਾਫ਼ ਸਫਾਈ ਕੀਤੀ ਜਾਵੇ ਤੇ ਉਸ ਜਗ੍ਹਾ ਤੇ ਆਪਾਂ ਸੈਗਰੀਗੇਸ਼ਨ ਕਰਨਾ ਕੂੜੇ ਦਾ। ਅਸੀਂ ਸਿਰਫ ਅਸੀਂ ਸਾਫ਼ ਸਫਾਈ ਕਰਨ ਗਏ ਸੀ, ਉੱਥੇ ਗੇਟ ਲੱਗਿਆ ਸੀ। ਅਸੀਂ ਜਦੋਂ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਉਹ ਸਰ ਹੈਗੇ ਜੀ ਆਪਣੇ ਸਬਜ਼ੀ ਮੰਡੀ ਰੋਡ ਜੀ, ਸਵਾਮੀ ਰੂਪ ਚੰਦ ਸਕੂਲ ਦੇ ਸਾਹਮਣੇ ਜੀ। ਉਹ ਹਾਂ, ਗੇਟ ਲੱਗਿਆ ਸੀ, ਗੇਟ ਅੱਧਾ ਕੁ ਲੱਗਾ, ਅੱਧਾ ਖੁੱਲਿਆ।
ਜਿੱਥੇ ਗੇਟ ਲੱਗਿਆ ਹੋਇਆ? ਜਿਹੜਾ ਉੱਥੇ ਪ੍ਰਧਾਨ ਜੀ ਨੇ ਦੱਸਿਆ ਵੀ ਉੱਥੇ ਮੋਹਤਬਰ ਬੰਦੇ ਆਏ, ਕਿਹੜੇ ਕਿਹੜੇ ਬੰਦੇ ਪਹੁੰਚੇ ਸੀ ਉੱਥੇ?
ਉੱਥੇ ਸ਼ਹਿਰ ਦੇ ਵਾਸੀ ਆਏ ਸੀ ਜੀ।
ਠੀਕ ਹੈ।
ਹਾਂਜੀ।
ਤੁਹਾਡੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ?
ਕੀਤੀ, ਸਾਡੇ ਵੀ ਕੀਤੀ ਹੈ ਜੀ।
ਤੁਸੀਂ ਉਸ ਟਾਈਮ ਨਾਲ ਸੀਗੇ?
ਮੈਂ ਨਾਲ ਸੀ, ਨਾਲ।
ਵੀਰ ਜੀ, ਅਕਸਰ ਹੀ ਜਦੋਂ ਕੋਈ ਕੰਮ ਕਰਾਉਣਾ ਹੁੰਦਾ ਤਾਂ ਛੋਟੇ ਮੁਲਾਜ਼ਮਾਂ ਨੂੰ, ਜੂਨੀਅਰ ਕਲਾਸ ਦੇ ਮੁਲਾਜ਼ਮਾਂ ਨੂੰ ਭੇਜਿਆ ਜਾਂਦਾ ਵੀ ਤੁਸੀਂ ਆਹ ਕੰਮ ਕਰਕੇ ਆਓ, ਤੇ ਜਦੋਂ ਕੋਈ ਟਾਰਗੇਟ ਬਣਦਾ ਤੇ ਉਹ ਛੋਟੇ ਮੁਲਾਜ਼ਮਾਂ ਤੇ ਹੀ ਕਿਉਂ ਆ ਕੇ ਨਜ਼ਲਾ ਗਿਰਦਾ? ਕੀ ਕਾਰਨ ਹੋ ਸਕਦਾ ਇਹ?
ਸਰ, ਇਹ ਤਾਂ ਜੋ ਡਿਊਟੀਆਂ ਲੱਗ ਗਈਆਂ, ਡਿਊਟੀ ਤੇ ਤਾਂ ਜਾਣੇ ਆ ਮੁਲਾਜ਼ਮ ਨੇ, ਤੇ ਜਿੱਧਰ ਡਿਊਟੀ ਲੱਗ ਗਈ ਉੱਧਰ ਜਾਂਦੇ ਆ ਜੀ। ਜੇ ਸ਼ਹਿਰ 'ਚ ਗਏ ਆ ਤਾਂ ਉਹ ਪਰਚੀਆਂ ਕੱਟੀਆਂ, ਜਿਹੜੇ ਲੋਕ ਜਿੰਨੇ ਪੈਸੇ ਲਏ ਉਹਨਾਂ ਦੀਆਂ ਪਰਚੀਆਂ, ਜਿੰਨੇ ਪੈਸੇ ਲਏ ਉਹਨਾਂ ਦੀਆਂ ਪਰਚੀਆਂ ਕੱਢੀਆਂ। ਇਹ ਵੈਸੇ ਮੁੱਦਾ ਬਣਾ ਲਿਆ ਇਹਨਾਂ ਨੇ।
ਕੋਈ ਇਹੋ ਜਿਹਾ ਮੁੱਦਾ ਹੈ ਨਹੀਂ ਸੀਗਾ ਜੀ।
ਨਹੀਂ, ਤੁਹਾਨੂੰ ਕੋਈ ਹਦਾਇਤਾਂ ਕੀਤੀਆਂ ਜਾਂਦੀਆਂ? ਕੌਣ ਕਰਦਾ ਤੁਹਾਨੂੰ ਹਦਾਇਤ?
ਸਾਹਿਬ ਵੱਲੋਂ ਆਰਡਰ ਹੁੰਦਾ ਹੈ ਬਕਾਇਦਾ, ਜਦੋਂ ਕੋਈ ਵੀ ਇਸ਼ਤਿਹਾਰ ਹੁੰਦਾ, ਸ਼ਹਿਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਜਾਂ ਮੇਲਾ ਹੁੰਦਾ, ਚਾਹੇ ਰੋਸ਼ਨੀ ਮੇਲਾ ਹੁੰਦਾ ਵਾ, ਚਾਹੇ ਦੀਵਾਲੀ ਹੁੰਦਾ, ਉਹਦੇ ਵਿੱਚ ਬਕਾਇਦਾ ਆਰਡਰ ਹੁੰਦੇ ਆ, ਡਿਊਟੀਆਂ ਲੱਗਦੀਆਂ ਉਹਦੇ ਸੰਬੰਧੀ ਅਸੀਂ ਹਰ
ਤੁਹਾਨੂੰ ਜਿਹੜੇ ਆਰਡਰ ਲਿਖਤੀ ਦਿੱਤੇ ਜਾਂਦੇ ਜਾਂ ਨਹੀਂ?
ਲਿਖਤੀ ਰੂਪ ਚ ਹੁੰਦੇ ਆ ਜੀ।
ਠੀਕ ਆ, ਤੁਸੀਂ ਉਹ ਕਾਪੀ ਆਪਣੇ ਨਾਲ ਲੈ ਕੇ ਜਾਂਦੇ ਹੁੰਦੇ ਆ?
ਹਾਂ, ਕਾਪੀ ਨਾਲ ਹੁੰਦੀ ਸਾਡੇ, ਮੋਬਾਈਲਾਂ ਤੇ ਵੀ ਹੁੰਦੀ, WhatsApp ਤੇ, ਤੇ ਵੈਸੇ ਵੀ ਹੁੰਦੀ ਸਾਡੇ ਕੋਲ।
ਆਪਣੇ ਛੋਟੇ ਮੁਲਾਜ਼ਮਾਂ ਨੂੰ ਕਿਉਂ ਟਾਰਗੇਟ ਕਰਦੇ ਆ ਇਹ ਫਿਰ?
ਛੋਟੇ ਜੋ ਕੰਮ ਤਾਂ ਹੁਣ ਛੋਟਿਆਂ ਨੇ ਕਰਨਾ, ਮੂਹਰੇ ਹੋ ਕੇ ਕੰਮ ਤਾਂ ਜਿਹੜਾ ਹੈਗਾ ਬੰਦਾ ਉਹਨੇ ਕਰਨਾ ਹੀ ਕਰਨਾ ਹੈ, ਤੇ ਉਹ ਫਿਰ ਤਾਂ ਆਪੇ ਮੂਹਰੇ ਉਹਨਾਂ ਨੇ ਆਉਣਾ ਫਿਰ।
ਜਿਹੜੀ ਅੱਜ ਤੁਹਾਡੀ ਸਟ੍ਰਾਈਕ ਚਾਲੂ ਕੀਤੀ ਆ ਤੁਸੀਂ, ਉਹ ਕਿੰਨੀ ਦੇਰ ਤੱਕ ਲਾਗੂ ਰਹੇਗੀ?
ਸਟ੍ਰਾਈਕ ਤਾਂ ਸਾਡੀ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਕੂੜੇ ਦਾ ਹੱਲ ਨਹੀਂ ਹੁੰਦਾ। ਸਾਰੇ ਮੁਲਾਜ਼ਮਾਂ ਤੋਂ ਗਾਜ ਛੋਟੇ ਤੇ ਗਈ ਦੀ ਹੈ ਜੀ। ਜੇ ਹੁਣ ਜਗ੍ਹਾ ਹੋਊਗੀ ਤਾਂ ਮੁਲਾਜ਼ਮ ਨੇ ਤਾਂ ਉੱਥੇ ਜਾ ਕੇ ਸਿੱਟਣਾ ਹੈ। ਜੋ ਜਗ੍ਹਾ ਹੀ ਹੈ ਨਹੀਂ, ਉਹ ਜਗ੍ਹਾ ਦਾ ਪਹਿਲਾਂ ਹੱਲ ਕਰੇ ਈਓ ਸਾਹਿਬ ਕਰਨ, ਪ੍ਰਧਾਨ ਜੀ ਕਰਨ, ਚਾਹੇ ਸਾਡੇ ਐਮਐਲਏ ਸਾਹਿਬ ਉਹ ਕਰਨ, ਜਗ੍ਹਾ ਦਿੱਤੀ ਜਾਵੇ।
ਹਾਂਜੀ ਸਰ, ਜਿਹੜੀ ਅੱਜ ਦੀ ਸਟ੍ਰਾਈਕ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਰ, ਅੱਜ ਦੀ ਜਿਹੜੀ ਸਟ੍ਰਾਈਕ ਹੈ ਸਾਡੀ ਚੱਲ ਰਹੀ ਹੈ ਅੱਜ, ਇਹ ਤਾਂ ਜੀ ਕਾਫੀ ਟਾਈਮ ਤੋਂ ਸਾਡੇ ਮੁਲਾਜ਼ਮਾਂ ਨੂੰ ਇੱਕ ਲੀਡਰਾਂ ਸੰਬੰਧੀ ਤੇ ਇੱਕ ਐਮਸੀਆਂ ਸੰਬੰਧੀ ਇੱਕ ਮੁੱਦਾ ਬਣਾਇਆ ਜਾਂਦਾ ਵਾ ਕਿ ਜਿਹੜੀ ਕਿ ਕਹਿਣ ਸੁਭਾਅ ਤੇ ਸਾਨੂੰ ਕਹਿੰਦੇ ਅਫਸਰ ਆ ਤੇ ਡਿੱਗਦੀ ਸਾਡੇ ਛੋਟੇ ਮੁਲਾਜ਼ਮਾਂ ਤੇ ਆ ਕੇ ਜਿਹੜੀ ਗੱਲ ਡਿੱਗ ਪੈਂਦੀ ਆ। ਇਹ ਤੁਹਾਨੂੰ ਮੈਂ ਦੱਸਦਾ ਜੀ, ਹਫ਼ਤਾ 3 ਕੁ ਮਹੀਨਾ ਪਹਿਲਾਂ ਸਾਡੇ ਨਾਲ ਵੀ ਇਹ ਗੱਲ ਹੋ ਚੁੱਕੀ ਹੈ। 3 ਕੁ ਮਹੀਨੇ ਪਹਿਲਾਂ ਜੋ ਕਿ ਸਾਡੀ ਜਿਹੜੀ ਆਪਣੇ ਮਸ਼ੀਨਾਂ ਆਈਆਂ ਨੇ, ਸਫਾਈ ਦੀ ਮਸ਼ੀਨਾਂ ਜਾਂ ਸੀਵਰੇਜ ਦੀ ਕੋਈ ਮਸ਼ੀਨਾਂ ਸਾਡੀ ਆਈਆਂ ਨੇ, ਇੰਨੇ ਲੱਖਾਂ ਰੁਪਏ ਲਾ ਕੇ ਉਹ ਮਸ਼ੀਨਾਂ ਆਈਆਂ ਨੇ, ਅੱਜ ਉਹ ਇੱਕ ਸਾਲ ਹੋ ਗਿਆ ਮਸ਼ੀਨਾਂ ਅੰਦਰ ਹੀ ਬੰਦ ਨੇ। ਬਹੁਤ ਥਾਵਾਂ ਤੇ ਕੀ ਆਪਣੇ ਸੀਵਰ ਬਲੌਕ ਪਏ ਨੇ, ਕਈਆਂ ਥਾਵਾਂ ਤੇ ਇੱਦਾਂ ਕੀ ਚੱਲ ਰਿਹਾ ਕਿ ਮਿਕਸਿੰਗ ਹੋ ਰਹੀ ਹੈ ਪਾਣੀ ਦੀ, ਲੋਕੀ ਬਿਮਾਰ ਹੋ ਰਹੇ ਗੰਦਾ ਪਾਣੀ ਪੀ ਕੇ, ਪਰ ਇਹ ਮਸ਼ੀਨਾਂ ਫਿਰ ਵੀ ਨਹੀਂ ਚਲਾਈ ਜਾਂਦੀਆਂ। ਇੱਕ ਦਿਨ ਕੀ ਹੋਇਆ ਸਰ, 3 ਕੁ ਮਹੀਨੇ ਪਹਿਲਾਂ ਅਸੀਂ ਚਲੋ ਐਮਸੀ ਸਾਹਿਬਾਨ ਨੇ ਕਹਿਣਾ ਸਾਹਿਬ ਤੇ ਈਓ ਸਾਹਿਬ ਸਾਡੇ ਇਹਨਾਂ ਦੇ ਸਤਿਕਾਰਯੋਗ ਇੱਕ ਸਾਡੇ ਇੰਜੀਨੀਅਰ ਜਿਹੜੇ ਜਿੱਥੋਂ ਇਹ ਮਸ਼ੀਨਾਂ ਲਈਆਂ ਸੀਗੀਆਂ, ਗਾਜ਼ੀਆਬਾਦ ਜਾਂ ਕਿੱਥੋਂ ਵੀ ਲਈਆਂ ਸੀਗੀਆਂ, ਉੱਥੋਂ ਇੱਕ ਇੰਜੀਨੀਅਰ ਬੁਲਾਇਆ ਗਿਆ ਸੀਗਾ ਸਪੈਸ਼ਲ। ਹੁਣ ਜੇ ਉਹ ਨਗਰ ਕੌਂਸਲ ਨੇ ਉਹਨਾਂ ਨੂੰ ਹਦਾਇਤ ਕੀਤੀ ਹੈ ਤਾਂ ਹੀ ਉਹ ਇੰਜੀਨੀਅਰ ਆਇਆ ਜੀ, ਐਂ ਤਾਂ ਇੰਜੀਨੀਅਰ ਇੱਦਾਂ ਆ ਨਹੀਂ ਸਕਦਾ ਕਿ ਇਕੱਲਾ। ਉਹ ਇੰਜੀਨੀਅਰ ਆਇਆ ਵਾ, ਇੰਜੀਨੀਅਰ ਨੇ ਹੀ ਗੱਡੀਆਂ ਚਲਾਈਆਂ ਗਾ। ਇੰਜੀਨੀਅਰ ਦੇ ਨਾਂ ਤੇ ਅਸੀਂ ਸਿਰਫ ਇੱਕ ਹੈਲਪ ਦੇ ਤੌਰ ਤੇ ਨਾਲ ਗਏ ਸੀਗੇ, ਕਿਉਂਕਿ ਸ਼ਹਿਰ ਦੇ ਵਿੱਚ ਕਿੱਥੇ ਸੀਵਰ ਬਲੌਕ ਆ, ਕਿੱਥੇ ਨਹੀਂ ਆ, ਉਹ ਇੰਜੀਨੀਅਰ ਦਾ ਪਤਾ ਨਹੀਂ, ਉਹ ਸਿਰਫ ਸਾਡੇ ਹੀ ਮੁਲਾਜ਼ਮਾਂ ਨੂੰ ਪਤਾ ਸੀਗਾ। ਜਿੱਥੇ ਸੀਵਰ ਬਲੌਕ ਸੀ ਤੇ ਉਹ ਗੱਡੀ ਇੰਜੀਨੀਅਰ ਚਲਾ ਕੇ ਲੈ ਗਿਆ, ਇੰਜੀਨੀਅਰ ਦੇ ਨਾਲ ਹੀ ਹੈਲਪ ਦੇ ਤੌਰ ਤੇ ਗਏ ਆ। ਲੇਕਿਨ ਉੱਥੇ ਗੱਲ ਕੀ ਕੀਤੀ ਗਈ ਹੈ ਕਿ ਸਾਨੂੰ ਹੁਣ ਦੇਖੋ ਜੀ, ਜਿਹੜੀ ਮਸ਼ੀਨ ਆ ਉਹ ਕੋਈ ਭੋਰਾ ਡੱਬੀ ਤਾਂ ਹੈ ਨਹੀਂ, ਅਸੀਂ ਮੁਲਾਜ਼ਮ ਆਪਦੇ ਜਾਂ ਆਪਦੇ ਘਰ ਵਾਸਤੇ ਲੈ ਗਏ ਆ, ਜਾਂ ਅਸੀਂ ਆਪਦੇ ਪਰਸਨਲ ਕਿਸੇ ਕੰਮ ਲਈ ਲੈ ਗਏ ਆ, ਜਾਂ ਅਸੀਂ ਜੇਬ 'ਚ ਪਾ ਕੇ ਲੈ ਗਏ ਆ। ਹੁਣ ਜਦੋਂ ਮਸ਼ੀਨਾਂ ਚੱਲੀਆਂ, ਪੂਰੀ ਲਾਈਵ ਚੱਲੀਆਂ, ਉਸ ਮਸ਼ੀਨਾਂ ਦੇ ਵਿੱਚ ਕਈ ਐਮਸੀ ਸਾਹਿਬਾਨ ਵੀ ਨੇ, ਸਾਡੇ ਪ੍ਰਧਾਨ ਸਾਹਿਬਾਨ ਵੀ ਨੇ, ਪਰ ਉਹਨਾਂ ਤੇ ਕਿਸੇ ਤੇ ਕੋਈ ਐਕਸ਼ਨ ਨਹੀਂ ਕੀਤਾ ਗਿਆ ਗਾ। ਐਕਸ਼ਨ ਸਿਰਫ ਸਾਡੇ ਛੋਟੇ ਮੁਲਾਜ਼ਮਾਂ ਤੇ ਸਾਡੇ ਤੇ, ਜਿਵੇਂ ਕਿਤੇ ਇੱਕ ਆਊਟਸੋਰਸ ਮੁਲਾਜ਼ਮ ਹੋਵੇ, ਇੱਕ ਸਾਡਾ ਪੱਕਾ ਮੁਲਾਜ਼ਮ ਨੇ, ਸਾਡੇ ਜਿਹੜੇ ਨਿਚਲੇ ਲੈਵਲ ਦੇ ਮੁਲਾਜ਼ਮ ਨੇ, ਐਕਸ਼ਨ ਸਾਡੇ ਮੁਲਾਜ਼ਮਾਂ ਦੇ ਨਿਚਲੇ ਮੁਲਾਜ਼ਮ ਤੇ ਲਿਆ ਗਿਆ ਕਿ ਉਸ ਟਾਈਮ ਤੇ ਸਾਰੇ ਹੀ ਬੰਦੇ ਹੱਥ ਚੱਕ ਕੇ ਕਹਿੰਦੇ ਯਾਰ ਅਸੀਂ ਨਹੀਂ ਮਸ਼ੀਨਾਂ ਭੇਜੀਆਂ, ਅਸੀਂ ਨਹੀਂ ਭੇਜੀਆਂ। ਵੀ ਇਹ ਸਭ ਤੋਂ ਪੁੱਛਿਆ ਕਿ ਟੂਟੀਆਂ ਤੁਹਾਡੀਆਂ ਕਿੱਥੋਂ ਲਾਈਆਂ ਗਈਆਂ, ਕਿਹਨੇ ਲਾਈਆਂ ਗਈਆਂ। ਪਰ ਜਦੋਂ ਮਸ਼ੀਨਾਂ ਲਾਈਵ ਚੱਲੀਆਂ ਨੇ, ਉਸ ਲਾਈਵ ਦੇ ਵਿੱਚ ਕਿੰਨੇ ਐਮਸੀ ਸਾਹਿਬਾਨ ਆ ਰਹੇ ਨੇ, ਪ੍ਰਧਾਨ ਜੀ ਵੀ ਆ ਰਹੇ ਨੇ ਸਾਡੇ ਨਗਰ ਕੌਂਸਲ ਦੇ ਨੇ। ਵੀ ਦੱਸੋ, ਅਸੀਂ ਇਕੱਲੇ ਤਾਂ ਹੈ ਨਹੀਂ ਮਸ਼ੀਨ ਨੂੰ ਚਲਾਉਣ ਵਾਸਤੇ। ਅੱਜ ਸਾਨੂੰ 3 ਮਹੀਨਿਆਂ ਬਾਅਦ ਸਾਨੂੰ ਹਫ਼ਤਾ ਪਹਿਲਾਂ ਸਾਨੂੰ ਜਵਾਬ ਦਿੱਤਾ ਗਿਆ, ਸਾਨੂੰ ਜਵਾਬ ਦਿੱਤਾ ਹੋਇਆ ਵਾ ਇਸ ਕੰਮ ਤੋਂ ਵੀ ਇਹਨਾਂ ਨੂੰ ਕੰਮ ਤੇ ਨਹੀਂ ਭੇਜਿਆ ਜਾਊਗਾ। ਪਰ ਇਹ ਸਰਾਸਰ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਇਸ ਚੀਜ਼ ਦਾ। ਹੁਣ ਅਸੀਂ ਇੱਕ ਛੋਟੇ ਲੈਵਲ ਤੇ ਅਸੀਂ ਹੁਣ ਇਸ ਟਾਈਮ ਮੁਲਾਜ਼ਮ ਨੇ, ਅਸੀਂ ਹਰ ਚੀਜ਼ ਦਾ ਕਹਿਣਾ ਮੰਨਣਾ, ਹਰ ਕਿਸੇ ਦਾ ਮੰਨਣਾ। ਜੇ ਅਸੀਂ ਉਹਨਾਂ ਦਾ ਦੂਜੇ ਐਮਸੀ ਦਾ ਕਹਿਣਾ ਮੰਨਦੇ ਹਾਂ ਤਾਂ ਦੂਜਾ ਐਮਸੀ ਸਾਨੂੰ ਜਵਾਬ ਦੇ ਦਿੰਦਾ ਵਾ, ਜੇ ਅਸੀਂ ਉਹ ਦੂਸਰੇ ਪਾਰਟੀ ਦਾ ਕਹਿਣਾ ਮੰਨਦੇ ਹਾਂ ਤਾਂ ਦੂਸਰੀ ਪਾਰਟੀ ਸਾਨੂੰ ਜਵਾਬ ਦੇ ਦਿੰਦੀ ਹੈ। ਯਾਨੀ ਕਿ ਪਾਰਟੀਆਂ ਦੇ ਵਿੱਚ ਸਾਨੂੰ ਇੰਨਾ ਕੁ ਮੁਲਾਜ਼ਮਾਂ ਨਾਲ ਧੱਕਾ ਹੋ ਰਿਹਾ ਵਾ ਕਿ ਬਹੁਤ ਜ਼ਿਆਦਾ ਮੁਲਾਜ਼ਮਾਂ ਨਾਲ ਇੰਨਾ ਕੁ ਕਿ ਜਿਹਦਾ ਦਿਲ ਕੀਤਾ ਬੰਦੇ ਨੂੰ ਕੱਢ ਦਿਓ, ਉਹ ਚਾਹੇ ਬੰਦਾ 15 ਸਾਲਾਂ ਤੋਂ ਕੰਮ ਕਰ ਰਿਹਾ, ਉਹ ਚਾਹੇ 10 ਸਾਲਾਂ ਤੋਂ ਕੰਮ ਕਰ ਰਿਹਾ, ਉਹ ਚਾਹੇ 5 ਸਾਲਾਂ ਤੋਂ ਕੰਮ ਕਰ ਰਿਹਾ, ਕਿ ਇੰਨੇ ਇੰਨੇ ਸਮੇਂ ਤੋਂ ਕੰਮ ਕਰਦੇ ਮੁਲਾਜ਼ਮ ਨੂੰ ਇੱਕ ਮਿੰਟਾਂ ਦੇ ਵਿੱਚ ਕੱਢ ਕੇ ਬਾਹਰ ਮਾਰਦੇ ਜੀ। ਕਿ ਐਡਾ ਕੁ ਵੱਡਾ ਧੱਕਾ ਸਾਡੇ ਨਾਲ ਹੋ ਰਿਹਾ ਕਿ ਬਹੁਤ ਜ਼ਿਆਦਾ ਇਹ ਚੀਜ਼ ਦਾ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਇਸ ਚੀਜ਼ ਦਾ।
ਤੁਹਾਡੀ ਹਰ ਇੱਕ, ਮੰਨ ਲਓ ਤੁਸੀਂ ਹੁਣ ਸੀਵਰੇਜ ਡਿਪਾਰਟਮੈਂਟ 'ਚ ਆ, ਤੁਹਾਡੀਆਂ ਹਰ ਇੱਕ ਡਿਪਾਰਟਮੈਂਟ ਦੀਆਂ ਆਪਣੀਆਂ ਆਪਣੀਆਂ ਯੂਨੀਅਨਸ ਤਿਆਰ ਕੀਤੀਆਂ, ਤੁਹਾਡੀ ਯੂਨੀਅਨ ਫਿਰ ਉਸ ਵਰਕਰ ਦੇ ਲਈ ਕੀ ਕਰ ਰਹੀ ਹੈ?
ਮੈਂ ਤੁਹਾਨੂੰ ਦੱਸਦਾ ਜੀ, ਚਲੋ ਅਸੀਂ ਇਹ ਜਿਹੜਾ ਜਦੋਂ ਸਾਡੇ ਨਾਲ ਇਹ ਹੋਇਆ ਵਾ, ਜਿਵੇਂ ਅਸੀਂ ਤਿੰਨ ਮੁਲਾਜ਼ਮ ਗੱਡੀ ਵਾਲੇ ਕਹਿੰਦੇ ਵੀ ਗੱਡੀਆਂ ਚਲਾ ਕੇ ਲੈ ਕੇ ਗਏ ਨੇ, ਜਦੋਂ ਸਾਡੇ ਨਾਲ ਹੋਇਆ, ਚਲੋ ਅਸੀਂ ਇਹ ਸੋਚਿਆ ਚਲੋ ਕੋਈ ਗੱਲ ਨਹੀਂ ਜੀ, ਅਸੀਂ ਚਲੋ ਲੈ ਕੇ ਗਏ ਹਾਂ, ਅਸੀਂ ਆਪ ਗਏ ਹਾਂ। ਆਹ ਦੂਜੀ ਵਾਰੀ ਸਾਡੇ ਨਾਲ ਮਸਲਾ ਹੋ ਗਿਆ ਜੀ ਇਹ। ਇਸੇ ਕਰਕੇ ਸਾਡੀ ਯੂਨੀਅਨ ਨਾਲ ਸਾਰੀਆਂ ਜੋ ਵੀ ਸਾਡੇ ਕੈਲੀਗਰ ਸਟਾਫ ਆ, ਸਾਡੇ ਸਫਾਈ ਸੇਵਕ ਆ, ਸੀਵਰਮੈਨ ਆ ਜਾਂ ਕੋਈ ਵੀ ਯੂਨੀਅਨ ਹੁਣ ਇਸ ਟਾਈਮ ਇੱਕ ਲੈਵਲ ਤੇ ਬੈਠੇ ਨੇ, ਸਾਰੇ ਬੈਠੇ ਨੇ, ਕਿਉਂਕਿ ਸਾਡੇ ਨਾਲ ਦੂਜੀ ਵਾਰੀ ਇਸ ਚੀਜ਼ ਦਾ ਧੱਕਾ ਹੋਇਆ, ਕਿਉਂਕਿ ਪਹਿਲਾਂ ਸਾਡੇ ਨਾਲ ਧੱਕਾ ਹੋਇਆ ਸੀਗਾ, ਉਹਨਾਂ ਨੂੰ ਇਹ ਲੱਗਿਆ ਕਿ ਇਹ ਹੁਣ ਬੋਲਦੇ ਤਾਂ ਹੈ ਨਹੀਂ ਕਿ ਚਲੋ ਅੱਜ ਇਹਨਾਂ ਨਾਲ ਆਇਆ ਤਾਂ ਕੱਲ੍ਹ ਨੂੰ ਦੂਜੇ ਨਾਲ ਹੋਇਆ। ਆ ਸਾਡੇ ਚਾਰ ਪੰਜ ਮੁਲਾਜ਼ਮ ਨਾਲ ਫਿਰ ਅੱਜ ਸ਼ਾਮ ਨੂੰ ਧੱਕਾ ਹੋਇਆ ਵਾ। ਹੁਣ ਦੇਖੋ ਜੀ, ਮੁਲਾਜ਼ਮ ਆਪ ਤਾਂ ਉੱਠ ਕੇ ਗਿਆ ਨਹੀਂ ਕਿਸੇ ਇੱਦਾਂ, ਮੁਲਾਜ਼ਮ ਕਿਸੇ ਦੇ ਪਲਾਟ ਤੇ ਧੱਕਾ ਥੋੜ੍ਹਾ ਕਰੂਗਾ ਜੀ। ਅਕਸਰ ਜੇ ਆਪਣੇ ਨਗਰ ਕੌਂਸਲ ਨੇ ਦੱਸਿਆ ਵਾ ਵੀ ਫਲਾਨੀ ਥਾਂ ਤੇ ਜਗ੍ਹਾ ਪਈ ਆ ਤਾਂ ਤਾਂ ਹੀ ਮੁਲਾਜ਼ਮ ਉੱਠ ਕੇ ਗਿਆ ਜੀ ਉੱਥੇ। ਅੱਜ ਤਾਂ ਇੱਦਾਂ ਆਪਣੀ ਮਰਜ਼ੀ ਨਾਲ ਤਾਂ ਮੁਲਾਜ਼ਮ ਕੋਈ ਕਿਸੇ ਨਾਲ ਲੜਨ ਨਹੀਂ ਜਾਂਦਾ ਗਾ। ਰੋਜ਼ ਡੇਲੀ ਕੰਮ ਆ ਇਹਨਾਂ, ਰੋਜ਼ ਡੇਲੀ ਆਇਆ ਤਾਂ ਫਿਰ ਮੁਲਾਜ਼ਮ ਆਪਦੇ ਆਪ ਹੀ ਰੋਜ਼ ਡੇਲੀ ਕਿਸੇ ਨਾਲ ਲੜਦਾ ਫਿਰ? ਅਕਸਰ ਦੱਸਿਆ ਵਾ, ਨਗਰ ਕੌਂਸਲ ਨੇ ਕਿਹਾ ਵਾ ਤਾਂ ਤਾਂ ਹੀ ਮੁਲਾਜ਼ਮ ਉੱਠ ਕੇ ਜਾਂਦਾ ਜੀ ਵੀ ਇਹ ਫਲਾਨੀ ਥਾਂ ਤੇ ਆਹ ਕੰਮ ਕਰੋ ਜੀ ਜਾਂ ਜਾਓ ਜੀ ਨਾ ਜਾਓ। ਅਜੇ ਤਾਂ ਇੱਦਾਂ ਦਾ ਕੋਈ ਬੰਦਾ ਮੁਲਾਜ਼ਮ ਇੱਦਾਂ ਜਾਂਦਾ ਨਹੀਂ ਗਾ, ਪਰ ਇਹ ਚੀਜ਼ ਹੈ ਕਿ ਖੁਦ ਨਗਰ ਕੌਂਸਲ ਕਹਿ ਕੇ ਆਪ ਹੀ ਮੁਲਾਜ਼ਮਾਂ ਦੇ ਗਲ ਸੁੱਟ ਦੇਣੀ, ਇਹ ਬਹੁਤ ਜ਼ਿਆਦਾ ਧੱਕਾ ਜੀ।
ਅਕਸਰ ਹੀ ਹੁਣ ਗੱਲ ਵਿੱਚ ਤੋਂ ਆਈ ਆ ਵੀ ਸਾਨੂੰ ਕਮੇਟੀ ਕੌਂਸਲਰਾਂ ਵੱਲੋਂ ਜਾਂ ਕਮੇਟੀ ਵੱਲੋਂ ਤੁਹਾਨੂੰ ਹਦਾਇਤਾਂ ਮਿਲਦੀਆਂ, ਪਰ ਜਦੋਂ ਕੋਈ ਪ੍ਰੋਬਲਮ ਆਉਂਦੀ ਤੁਸੀਂ ਸਿੱਧਾ ਉਸ ਇਨਸਾਨ ਦਾ ਨਾਮ ਕਿਉਂ ਨਹੀਂ ਲੈਂਦੇ ਵੀ ਕਿਹਨੇ ਤੁਹਾਨੂੰ ਹਦਾਇਤ ਦਿੱਤੀ, ਤੁਸੀਂ ਕਿਹਦੇ ਕਹਿਣ ਤੇ ਤੁਸੀਂ ਤੁਰੇ ਆ, ਉਦੋਂ ਕਿਉਂ ਨਹੀਂ ਲੈਂਦੇ ਨਾਮ?
ਨਹੀਂ, ਅਸੀਂ ਤਾਂ ਜਦੋਂ ਵੀ ਸਾਡੇ ਨੂੰ ਕਿਤੇ ਵੀ ਜਦੋਂ ਸਾਡੇ ਦਫ਼ਤਰ ਵੱਲੋਂ ਜਾਂ ਸਾਡੇ ਈਓ ਸਾਹਿਬ ਵੱਲੋਂ ਜਾਂ ਪ੍ਰਧਾਨ ਜੀ ਵੱਲੋਂ ਸਾਨੂੰ ਕੋਈ ਹੁਕਮ ਜਾਰੀ ਹੁੰਦੇ ਆ, ਅਸੀਂ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਇੱਦਾਂ ਦੀ ਹੁੰਦੀ ਆ, ਅਸੀਂ ਖੁੱਲ੍ਹ ਕੇ ਅਸੀਂ ਕਹਿ ਸਕਦੇ ਹਾਂ, ਸਾਨੂੰ ਸਾਡੇ ਈਓ ਸਾਹਿਬ ਨੇ ਕਿਹਾ ਤਾਂ ਹੀ ਅਸੀਂ ਗਏ ਹਾਂ, ਜਾਂ ਸਾਨੂੰ ਸਾਡੇ ਦਫ਼ਤਰ ਵੱਲੋਂ, ਸਾਡਾ ਕੋਈ ਸੈਨੀਟੇਸ਼ਨ ਬ੍ਰਾਂਚ ਵੱਲੋਂ ਸਾਡੇ ਇੰਚਾਰਜ ਸਾਹਿਬ, ਸਾਡੇ ਸੈਨੇਟਰੀ ਇੰਸਪੈਕਟਰ ਸਾਹਿਬ, ਸਾਡੇ ਹਰੀਸ਼ ਜੀ ਆ ਕਲਰਕ, ਇਹਨਾਂ ਨੂੰ ਇੰਚਾਰਜ ਲਗਾਇਆ ਹੋਇਆ ਸਾਡਾ। ਸਾਨੂੰ ਜੋ ਜੋ ਹੁਕਮ ਹੁੰਦਾ, ਅਸੀਂ ਇਹਨਾਂ ਦੇ ਮੁਤਾਬਕ ਅਸੀਂ ਆਪਣੇ ਕੰਮ ਤੇ ਜਾਂਦੇ ਹਾਂ ਤੇ ਜਦ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਊਗੀ।
ਪ੍ਰਧਾਨ ਜੀ, ਗੱਲ ਇਹ ਆ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਉਦੋਂ ਸਿਰਫ ਇਹ ਕਹਿੰਦੇ ਸਾਨੂੰ ਹਦਾਇਤ ਹੋਈ ਆ, ਲੇਕਿਨ ਇਹ ਨਹੀਂ ਦੱਸਦੇ ਕਿਹਨੇ ਹਦਾਇਤ ਕੀਤੀ ਸੀ।
ਹਾਂਜੀ,
ਆ ਹੁਣ ਦੇ ਮਸਲੇ 'ਚ ਜਿਹੜੀ ਗੱਲ ਕਰ ਰਹੇ ਹੈਗੇ ਆਪਾਂ ਆ ਵੀਰ ਹੋਣਾਂ ਵਾਲੇ ਜਿਹੜੇ ਉਹ ਪਰਚੀਆਂ ਕੱਟਣ ਵਾਲੇ 'ਚ, ਉਹਦੇ ਵਿੱਚ ਇਹ ਗੱਲ ਕਹਿ ਤੀ ਵੀ ਸਾਨੂੰ ਹਦਾਇਤ ਕੀਤੀ ਆ, ਪਰ ਕੀਤੀ ਕਿਹਨੇ ਇਹ ਨਹੀਂ ਦੱਸਿਆ ਕਿਹਨੇ ਕੀਤੀ ਹੈ।
ਪਰਚੀਆਂ ਕੱਟਣ ਵਾਲਾ ਤਾਂ ਹਦਾਇਤ ਤਾਂ ਜਿਹੜੀ ਮਤਲਬ ਜਨਰਲ ਜਿਵੇਂ ਆਰਡਰ ਹੁੰਦੇ ਆ, ਹਰ ਵਾਰੀ ਜਨਰਲ ਆਰਡਰ ਹੁੰਦੇ ਆ, ਉੱਪਰੋਂ ਹਦਾਇਤਾਂ ਹੁੰਦੀਆਂ ਜਿਵੇਂ ਆਪਣੇ ਈਓ ਸਾਹਿਬਾਨ ਨੂੰ, ਉਵੇਂ ਅੱਗੇ ਜਨਰਲ ਆਰਡਰ ਹੋ ਜਾਂਦੇ ਆ, ਉਹੀ ਆਰਡਰਾਂ ਦੇ ਮੁਤਾਬਕ ਇਹ ਕੰਮ ਕਰਦੇ ਆ।
ਇੱਕ ਨਾ ਜਿਹੜੀ ਆਪਣੀ ਆਹ ਜਿਸ ਰੌਲੇ ਵਿੱਚ ਤੁਸੀਂ ਹੁਣ ਇਸ ਟਾਈਮ ਬੈਠੇ ਹੋ ਵੀ ਤੁਹਾਨੂੰ ਜਾਤੀ ਸ਼ਬਦ ਜਿਹੜੇ ਬੋਲੇ ਗਏ ਆ, ਉਸ ਦੇ ਵਿੱਚ ਨਾਲ ਇਹ ਵੀ ਗੱਲ ਕਿਹਾ ਗਿਆ ਕਿ ਵੀ ਉੱਥੋਂ ਗੇਟ ਇਹਨਾਂ ਨੇ ਜੇਸੀਬੀ ਪਾ ਕੇ ਤੋੜਿਆ।
ਇਸ ਤਰ੍ਹਾਂ ਦੀ ਕੋਈ ਗੱਲ ਹੈ ਹੀ ਨਹੀਂ, ਕਿਉਂਕਿ ਜੇਸੀਬੀ ਮਸ਼ੀਨ ਤਾਂ ਉੱਥੇ ਉਸ ਟਾਈਮ ਤੇ ਹੈ ਨਹੀਂ ਸੀ ਜਦੋਂ ਅਸੀਂ ਉੱਥੇ ਗਏ ਆ। ਜੇਸੀਬੀ ਮਸ਼ੀਨ ਤਾਂ ਕਾਫੀ ਸਮੇਂ ਬਾਅਦ ਆਈ ਆ, ਜਦੋਂ ਉੱਥੋਂ ਅਸੀਂ ਪੁੱਛ ਰਹੇ ਸੀ ਆਸ-ਪਾਸ ਦੇ ਲੋਕਾਂ ਨੂੰ ਵੀ ਇਹਦਾ ਗੇਟ ਦੀ ਚਾਬੀ ਭਾਈ ਦੇ ਦਿਓ ਸਾਨੂੰ, ਕਿੱਥੇ ਆ, ਵੀ ਕਿਹਨੇ ਲਗਾਇਆ ਹੋਇਆ ਗੇਟ ਇਹ, ਵੀ ਜੇ ਮਾਰਕੀਟ ਵਾਲਿਆਂ ਨੇ ਜੇ ਆਪਣੀ ਵੈਸੇ ਹੀ ਲਗਾਇਆ ਹੋਊਗਾ ਕੋਈ ਸਾਂਭ ਸੰਭਾਲ ਵਾਸਤੇ ਵੀ ਅੰਦਰ ਗਲੀ 'ਚ ਰੱਖਣ ਲਈ ਕੋਈ ਸਮਾਨ ਸਮੂਨ ਵੀ ਜੇ ਲੱਗਿਆ ਗੇਟ ਤਾਂ ਵੀ ਉਹ ਸਾਨੂੰ ਦੱਸ ਦਿਓ। ਪਰ ਇੰਨੇ ਚਿਰ ਨੂੰ ਤਾਂ ਉਹ ਬੰਦਾ ਜਿਹੜਾ ਰਾਜੂ ਕਵਾੜੀਆ ਨਾਮ ਦਾ ਬੰਦਾ ਸੀ ਜਿਹੜਾ, ਉਹਨੇ ਚਿਰ ਨੂੰ ਤਾਂ ਆ ਕੇ ਉਹੀ ਬੋਲਣ ਚੱਲਣ ਲੱਗ ਗਿਆ। ਜਦੋਂ ਉਹ ਉੱਥੇ ਇਕੱਠ ਹੋਇਆ, ਗੇਟ ਤਾਂ ਪਹਿਲਾਂ ਹੀ ਉਹ ਲਟਕ ਰਿਹਾ ਸੀਗਾ। ਉਹ ਜਦੋਂ ਉਹ ਗੇਟ ਨੂੰ ਮੁਲਾਜ਼ਮਾਂ ਨੇ ਦੇਖਿਆ ਵੀ ਇੱਦਾਂ ਕਰਕੇ ਵੀ ਆ ਇਹਦੀ ਚਾਬੀ ਚੁਬੀ, ਉਹ ਗਿਰ ਗਿਆ ਗੇਟ। ਉਹ ਗਿਰਿਆ, ਉਹ ਚੱਕ ਕੇ ਮੁਲਾਜ਼ਮਾਂ ਨੇ ਚੱਕ ਕੇ ਸਾਈਡ ਤੇ ਖੜਾ ਕਰ ਦਿੱਤਾ। ਇਹਦੇ ਵਿੱਚ ਤੋੜਨ ਜਾਂ ਪੱਟਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਜੇ ਕੋਈ ਲੱਗਦਾ ਵੀ ਮਸ਼ੀਨ ਨੇ ਪੱਟ ਕੇ ਪਰੇ ਕੀਤਾ, ਕੋਈ ਫੋਟੋ ਕੋਈ ਵੀਡੀਓ ਕੋਈ ਹੋਊਗੀ ਵੀ ਮਸ਼ੀਨ ਦੀ, ਤਾਂ ਉਹ ਸਾਹਮਣੇ ਕੀਤੀ ਜਾਵੇ।
ਕੀ ਕਹਿਣਾ ਚਾਹੁੰਦੇ ਜੀ ਪਬਲਿਕ ਨੂੰ ਹੁਣ ਤੁਸੀਂ ਇਸ ਟਾਈਮ ਤੇ?
ਅਸੀਂ ਤਾਂ ਪਬਲਿਕ ਨੂੰ ਸਿਰਫ ਇਹੀ ਕਹਿਣਾ ਚਾਹੁੰਦੇ ਆ, ਸਾਡਾ ਪਬਲਿਕ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਰੋਸ ਰੰਜ ਨਹੀਂ ਹੈਗਾ। ਸਾਡਾ ਜਿਹੜਾ ਇਹ ਕੰਮ ਹੈਗਾ ਵਾ ਸਫਾਈ ਦਾ, ਅਸੀਂ ਪ੍ਰੋਪਰ ਵੇ ਨਾਲ ਕਰਦੇ ਪਏ ਆ। ਸਾਡੇ ਸਾਰੇ ਜਿੰਨੇ ਵੀ ਸਫਾਈ ਕਰਮਚਾਰੀ ਆ, ਉਹ ਪੂਰਾ ਆਪਣਾ ਪ੍ਰੋਪਰ ਵੇ ਨਾਲ ਕੰਮ ਕਰ ਰਿਹਾ ਵਾ। ਪਰ ਜਿਹੜੀ ਸਮੱਸਿਆ ਕੂੜੇ ਦੀ ਆ, ਸਾਡਾ ਜਿਹੜਾ ਕੂੜੇ ਦਾ ਪੱਕਾ ਹੱਲ ਹੋਣਾ ਚਾਹੀਦਾ। ਸ਼ਹਿਰ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਉਹ ਵੀ ਸਾਡਾ ਇਸ ਗੱਲ ਦੇ ਵਿੱਚ ਸਾਥ ਦੇਣ। ਜਿਹੜੇ ਕੌਂਸਲਰ ਸਾਹਿਬਾਨ ਆ, ਕੁਝ ਕੌਂਸਲਰ ਜਿਹੜੇ ਸਾਡੇ ਸਤਿਕਾਰਯੋਗ ਕੌਂਸਲਰ ਸਾਹਿਬਾਨ ਵੀ ਆ, ਉਹਨਾਂ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ ਵੀ ਜਿਹੜੇ ਸਾਡਾ ਕੂੜਾ ਵਾ ਅਸੀਂ ਉਹਨਾਂ ਦਾ ਚੱਕ ਰਹੇ ਆ, ਉਹ ਵੀ ਸਾਡਾ ਸਾਥ ਦੇਣ। ਜੇਕਰ ਸਾਡਾ ਸਾਥ ਨਹੀਂ ਦੇਣਗੇ ਤਾਂ ਸਾਡੇ ਵੱਲੋਂ ਇਹ ਕੂੜਾ ਉਹਨਾਂ ਦਾ ਬਿਲਕੁਲ ਨਹੀਂ ਚੱਕਿਆ ਜਾਊਗਾ ਪ੍ਰੋਪਰ ਵੇ ਨਾਲ, ਜਾਂ ਉਹ ਆਪਣੇ ਆਪਣੇ ਵਾਰਡ ਦੇ ਵਿੱਚ ਸਾਨੂੰ ਜਗ੍ਹਾ ਦੇਣ ਤਾਂ ਕਿ ਜਿਹੜੇ ਕੂੜੇ ਦੀ ਸਾਂਭ ਸੰਭਾਲ ਹੋ ਸਕੇ, ਕੂੜੇ ਦੀ ਸੈਗਰੀਗੇਸ਼ਨ ਹੋ ਸਕੇ, ਕੂੜੇ ਦਾ ਰੱਖ ਰਖਾਅ ਵਧੀਆ ਤਰੀਕੇ ਦੇ ਨਾਲ ਕੀਤਾ ਜਾ ਸਕੇ।